ਨਾਰਗਲ ਚ ਕੀ ਕਰਨਾ ਆ?
ਗਾਂਜਾ ਲੈਣ ਆਏ ਸੀ ਵੀਰੇ।
ਕਿੱਥੋਂ ਮਿਲਦਾ ਗਾਂਜਾ?
ਇੱਥੋਂ ਹੀ ਮਿਲਦਾ ਵੀਰੇ।
ਕਿੱਥੋਂ ਦੱਸ?
ਇੱਥੋਂ ਘਰ ਆ ਵੀਰੇ।
ਆ ਖੋਲ ਕਿਹੜੀ ਆ? ਆ ਪ੍ਰੇਗੇ ਦੀਆਂ ਗੋਲੀਆਂ ਨਿਕਲੀਆਂ ਨੇ।
ਮਤਲਬ ਕਿੰਨੇ ਕੁ ਲੋਕ ਜਿਹੜੇ ਆ ਤੁਸੀਂ ਪਿੰਡ 'ਚ ਆਉਂਦੇ ਵੇਖੇ ਹੋਣਗੇ ਨੌਜਵਾਨ ਜਿਹੜੇ ਆ ਕੁਝ ਕਰਨਾ ਨਸ਼ਾ ਲੈਣ?
ਤਕਰੀਬਨ ਡੇਲੀ ਕਹਿ ਸਕਦੇ ਆ ਵੀ ਆਪਾਂ 60-70 ਦੀ ਐਵਰੇਜ ਹੈ ਜੋ ਮੋਟਰਸਾਈਕਲ ਉਹਨਾਂ ਦੇ ਘਰੇ ਹੀ ਆਉਂਦਾ ਸੀ ਇੱਕ ਘਰ 'ਚ।
ਅੱਛਾ।
60 ਤੋਂ 70 ਮੋਟਰਸਾਈਕਲ ਦੀ ਐਵਰੇਜ ਹੈ। ਪਹਿਲਾਂ ਅਸੀਂ ਵੀਡੀਓਗ੍ਰਾਫੀ ਨਹੀਂ ਸੀ ਕਰਦੇ। 24 ਤਰੀਕ ਨੂੰ ਸਾਡੇ ਨਾਲ ਇਹ ਘਟਨਾ ਵਾਪਰਦੀ ਆ। 25 ਤਰੀਕ ਨੂੰ ਅਸੀਂ ਸ਼ਾਮ ਨੂੰ ਵੀਡੀਓਗ੍ਰਾਫੀ ਕਰਨੀ ਸਟਾਰਟ ਕਰਦੇ ਹਾਂ। 26 ਤਰੀਕ ਨੂੰ ਸ਼ਾਮ ਤੱਕ ਤਕਰੀਬਨ 90 ਤੋਂ 100 ਦੇ ਵੀਡੀਓ ਸਾਡੇ ਕੋਲੇ ਹੈ। ਸਿਰਫ ਆਪਾਂ ਕਹਿ ਸਕਦੇ ਹਾਂ ਵੀ ਅਸੀਂ 24 ਘੰਟੇ ਦੇ ਅੰਦਰ ਅੰਦਰ ਇੱਕ ਘੰਟੇ ਦੀ 10 ਕੁ ਦੀ ਐਵਰੇਜ ਹੈ ਵੀ ਇਹਨਾਂ ਕੋਲੇ ਇੱਕ ਘੰਟੇ ਦੇ ਵਿੱਚ 5, 7, 8 ਬੰਦੇ ਆਉਂਦੇ ਹੀ ਆਉਂਦੇ ਸੀ।
ਵੀਰ ਜੀ ਪੂੜੀ ਲੈਣ ਆਇਆ ਸੀ ਨਾਲ।
ਕਾਹਦੀ ਪੂੜੀ?
ਗਾਂਜੇ ਦੀ ਵੀਰ ਜੀ।
ਤੈਨੂੰ ਕਿਹਨੇ ਕਿਹਾ ਇੱਥੇ ਗਾਂਜਾ ਮਿਲਦਾ?
ਜੇ ਇੱਥੇ ਵੇਚਦੇ ਹੀ ਤਾਂ ਆਉਣਾ ਇਸ।
ਉਹ ਮੁੰਡਾ ਕਹਿੰਦਾ ਉੱਤੋਂ ਦੀ ਫਿਰਨੀ ਲੰਘ ਜੀ, ਉੱਥੋਂ ਗੋਲੀਆਂ ਮਿਲ ਜਾਣਗੀਆਂ।
ਹਾਂ,
ਉਹ ਗਾਂਜਾ ਲੈਣ ਆਇਆ ਸੀ ਵੀਰੇ।
ਇੱਧਰ ਦਿਖਾ, ਪਹਿਲਾਂ ਆਹ ਮਾਲ ਕਿੱਥੋਂ ਲੈ ਕੇ ਆਇਆ?
ਉੱਪਰ ਲੈ ਕੇ ਆਇਆ ਜੀ।
ਕਿਹੜਾ ਘਰ ਆ?
ਪਤਾ ਨਹੀਂ ਜੀ ਸਾਨੂੰ, ਉਹ ਪਰੇ ਪਰੇ ਰਹਿੰਦਾ।